ਮੈਂ ਫੇਰ ਵੜ ਗਈ ਆ ਰਜਾਈ 'ਚ, ਠੰਡ ਲੱਗੀ ਜਾਣ ਡਈ ਆ। ਹੈਲੋ ਦੀ ਐਂਟਰਟੇਨਮੈਂਟ ਵੀਡੀਓਜ਼, welcome ਹੋ ਗਿਆ ਜੀ ਤੁਹਾਡਾ। ਜੇ ਤੁਸੀਂ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ। ਮੈਂ ਹੁਣ ਫ੍ਰੀ ਹੋਈ ਸੀ ਸਬਜੀ ਸੁਬਜੀ ਬਣਾ ਕੇ, ਮੈਂ ਕਿਹਾ ਚਲੋ ਲਾਈਵ ਆ ਜਾਂਦੇ ਆ ਦਸ ਮਿੰਟ। ਕੀ ਹਾਲ ਵਾ ਦੀਦੀ? ਵਧੀਆ ਵਧੀਆ, ਤੁਸੀਂ ਦੱਸੋ ਜੀ? ਮੈਂ ਬਿਲਕੁਲ ਠੀਕ ਠਾਕ ਆ, ਤੁਸੀਂ ਸੁਣਾਓ? ਤੁਸੀਂ ਮੈਨੂੰ ਸਬਸਕ੍ਰਾਈਬ ਕਰਕੇ ਮੇਰੀ ਕਿਸੇ ਵੀਡੀਓ ਤੇ ਕਮੈਂਟ ਵੀ ਕਰ ਜਿਓ, ਫਿਰ ਮੈਂ ਤੁਹਾਨੂੰ ਵੀ ਸਬਸਕ੍ਰਾਈਬ ਕਰ ਲੂੰਗੀ। Thank you, thank you so much. ਮੈਂ ਵੀ ਸਬਜ਼ੀ ਸੁਬਜ਼ੀ ਬਣਾ ਕੇ ਹੁਣੇ ਫ੍ਰੀ ਹੋਈ ਸੀ, ਮੈਂ ਫੇਰ ਬਹਿ ਗਈ ਆ ਕੇ। ਮੈਂ ਕਿਹਾ ਚਲੋ। ਦੀਦੀ, ਮੈਂ ਤੁਹਾਨੂੰ ਕਰ ਲਿਆ ਸਬਸਕ੍ਰਾਈਬ। ਓਕੇ ਜੀ, ਓਕੇ। ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਓ, ਉੱਦਾਂ ਨਾ ਫਿਰ ਇਹ ਚੈਟ ਜਿਹੜੀ ਲਾਈਵ ਵਾਲੀ ਹੁੰਦੀ ਹੈ ਉੱਡ ਜਾਂਦੀ ਹੈ ਨਾ। ਹਾਂਜੀ
ਹੋਰ ਸੂਟ ਲਈ। ਮੈਂ ਹੁਣ ਕਰ ਲਾਂ ਕੰਮ ਤੁਹਾਡੇ ਤੋਂ।
ਜੀ, ਤੁਹਾਡਾ ਚੈਨਲ ਮੋਨੋਟਾਈਜ਼ ਆ? ਹਾਂਜੀ ਦੀਦੀ, ਮੇਰਾ ਚੈਨਲ ਮੋਨੋਟਾਈਜ਼ ਆ। ਹਮ ਹਾਂਜੀ।
ਮੈਂ ਪੜ੍ਹ ਲਾਂ।
ਵੇਟ ਕਰ, ਵੇਟ ਕਰ ਦਸ ਮਿੰਟ ਬਸ, ਸਵੇਰੇ ਸੰਡੇ ਹੀ ਆ। ਆ ਚੁੱਕ ਤੂੰ, ਲਾਈਵ ਚੱਲਣ ਡਿਆ ਵਾ, ਚੁੱਕ ਲਾ। ਕੰਗ੍ਰੈਚੁਲੇਸ਼ਨਸ ਦੀਦੀ। Thank you, thank you so much. Hello, I am Punjabi. ਅੱਛਾ, ਠੀਕ ਆ ਜੀ।
Welcome ਹੋ ਗਿਆ ਜੀ ਤੁਹਾਡਾ ਸਾਰਿਆਂ ਦਾ। ਪਲੀਜ਼ ਲਾਈਕ ਜ਼ਰੂਰ ਕਰ ਦਿਓ ਲਾਈਵ ਨੂੰ। ਇੱਕ ਜਣੇ ਨੇ ਲਾਈਕ ਕੀਤਾ ਵਾ, ਐਂਟਰਟੇਨਮੈਂਟ ਵਾਲੀ ਦੀਦੀ ਨੇ ਕੀਤਾ ਵਾ ਲਾਈਕ, ਹੋਰ ਕਿਸੇ ਨੇ ਨਹੀਂ ਕੀਤਾ। Thank you ਦੋ ਲਾਈਕ ਕਰਨ ਵਾਸਤੇ। ਦੀਦੀ ਕੀ ਸਬਜ਼ੀ ਬਣਾਈ ਅੱਜ? ਅਸੀਂ ਸਬਜ਼ੀ ਬਣਾਈ ਆ ਆਲੂ ਮਟਰ ਦੀ ਵੀ ਸਬਜ਼ੀ ਬਣਾਈ ਆ ਤੇ ਸਾਡੇ ਦਾਲ ਵੀ ਪਈ ਆ, ਤੇ ਨਾਲ ਮੈਂ ਬਣਾਈ ਆ ਚਟਨੀ ਹਰੇ ਧਨੀਏ ਦੀ। ਫੁਲਕੇ ਲਾਉਣੇ ਬਸ। ਹੋ ਸਕਦਾ ਚੌਲ ਬਣਾਈਏ, ਹੋ ਸਕਦਾ ਫੁਲਕੇ ਲਾਈਏ, ਹਜੇ ਡਿਸਾਈਡ ਨਹੀਂ ਕੀਤਾ। ਤੁਸੀਂ ਕਿੱਥੋਂ ਆ? ਐਂਟਰਟੇਨਮੈਂਟ ਵਾਲਿਓ, ਤੁਸੀਂ ਕਿੱਥੋਂ ਆ? ਵਲੌਗ ਬਣਾਉਂਦੇ ਹੋ ਤੁਸੀਂ? ਤੋਂ ਚੈਟ ਹੈ ਨਾ ਉਹ ਜਿੱਦਾਂ ਹੈ ਨਾ ਨਾ ਆਪੇ ਆਪ। ਹਾਂਜੀ, ਨੈਟਵਰਕ ਦੀ ਪ੍ਰੋਬਲਮ ਆ ਜੀ। ਲੱਗਾ ਬਸ ਵਾਈਫਾਈ ਲਵਾ ਲਾਂਗੇ ਨਾ ਦੋ ਥੋੜ੍ਹਿਆਂ ਦਿਨਾਂ ਤੱਕ, ਹਫ਼ਤੇ ਦੋਹਾਂ ਜਿਹੜੀ ਖਤਮ ਹੋਈ ਨਹੀਂ, ਫਿਰ ਮੈਂ ਜ਼ਿਆਦਾ ਲਾਈਵ ਆਇਆ ਕਰਨਾ ਵਾ। ਉਹ ਨਾ ਜਿਹੜਾ ਮਤਲਬ ਡਾਲਰ ਦਾ ਨਿਸ਼ਾਨ ਆਉਂਦਾ ਨਾ ਉੱਥੇ, ਫਿਰ ਜਿੱਦਾਂ ਤੁਸੀਂ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ ਵਾ ਕਿ ਹੋਣਾ ਅਜੇ? ਜਦੋਂ ਚੈਨਲ ਮੋਨੋਟਾਈਜ਼ ਹੋ ਜਾਂਦਾ ਨਾ, ਫਿਰ ਇਹ ਸੁਪਰ ਚੈਟ ਦਾ ਜਿਹੜਾ ਆਪਸ਼ਨ ਆਉਣਾ ਸ਼ੁਰੂ ਹੋ ਜਾਂਦਾ ਵਾ। ਇਹ ਇਹ ਤੁਹਾਡਾ ਚੈਨਲ ਕਨੈਕਟ ਹੀ ਨਹੀਂ ਰਹਿਣ ਡਿਆ, ਕਨੈਕਟ ਟੁੱਟੀ ਜਾਣ ਡਿਆ। ਮੈਂ ਤੁਹਾਡੇ ਨਾਲ ਕਰਨੀ ਦੀ ਸੁਪਰ ਚੈਟ। Okay okay. ਤੁਸੀਂ ਫਿਰ ਨਾ ਉੱਥੇ ਜਿੱਥੇ ਤੁਸੀਂ ਚੈਟ ਕਰਨ ਡੇ ਨਾ, ਉੱਥੇ ਸੁਪਰ ਚੈਟ ਦਾ ਆਪਸ਼ਨ ਆਉਂਦਾ ਵਾ, ਉੱਥੇ ਤੁਸੀਂ ਕਰ ਸਕਦੇ ਹੋ।
ਉੱਥੇ ਡਾਲਰ ਦਾ ਨਿਸ਼ਾਨ ਆਉਂਦਾ, ਉੱਥੋਂ ਕਰ ਸਕਦੇ ਆ। ਹਾਂਜੀ। ਮੈਂ ਨਾ ਦੂਜੇ ਫੋਨ ਦੀ ਆਹ ਵਾਲੇ ਦੀ ਹੋਟਸਪੋਟ ਲਈ ਆ, ਸਾਡੇ ਵਾਈਫਾਈ ਨਹੀਂ ਨਾ ਹੈਗਾ ਤੇ ਕਨੈਕਸ਼ਨ ਦੀ ਬੜੀ ਪ੍ਰੋਬਲਮ ਆ। ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਿਉਂਕਿ ਸਾਡਾ ਜਿਹੜਾ ਏਰੀਆ ਵਾ ਨਾ, ਉਹ ਵੀ ਥੋੜ੍ਹਾ ਜਿਹਾ ਉਹ 'ਚ ਪੈ ਜਾਂਦਾ ਵਾ, ਬੇਟ 'ਚ ਲਾ ਲਓ, ਡੂੰਘਾ ਡੂੰਘਾ ਜਿਹਾ ਏਰੀਆ ਵਾ ਸਾਡਾ। ਬੇਟ 'ਚ ਤੇ ਨਹੀਂ ਆ, ਮਤਲਬ ਕਿ ਉੱਦਾਂ ਹੀ ਪੈ ਜਾਂਦਾ ਦਰਿਆ ਵੱਲ ਨੂੰ ਹੀ, ਬੇਟ ਵਰਗਾ ਹੀ ਆ। ਪ੍ਰਭਜੋਤ ਕਾਲੋਂ, welcome ਹੋ ਗਿਆ ਜੀ ਤੁਹਾਡਾ ਫੇਰ ਤੋਂ ਕਾਲੋਂ ਸਾਹਿਬ। ਤੁਸੀਂ ਪਲੀਜ਼ ਮੇਰੇ ਲਾਈਕ ਜ਼ਰੂਰ ਕਰ ਦਿਓ ਲਾਈਵ ਨੂੰ ਤੇ ਸ਼ੇਅਰ ਜ਼ਰੂਰ ਕਰ ਦਿਓ। ਮੱਛਰ ਦਾ ਦਾਣਾ ਕਿੱਥੋਂ ਆ ਗਿਆ? ਮੱਛਰ ਪਤਾ ਨਹੀਂ ਕਿੱਥੋਂ ਆ ਗਿਆ ਅੰਦਰ। ਵਾਈਫਾਈ ਲਗਵਾ ਲਓ। ਹਾਂਜੀ, ਵਾਈਫਾਈ ਲਗਵਾ ਲੈਣਾ ਵਾ ਬਹੁਤ ਜਲਦ। ਮੈਂ ਨਾ ਵੈਸੇ ਇਹ ਸੋਚਿਆ ਸੀ ਕਿ ਮੈਂ ਨਾ, ਪਰ ਉਹ ਮੇਰਾ ਜਿਹੜਾ ਚੈਨਲ ਵਾ ਉਹ ਤਿੰਨ ਮਹੀਨਿਆਂ ਵਾਸਤੇ ਬੈਨ ਹੋ ਗਿਆ, ਹੁਣ ਹੀ ਖੁੱਲਿਆ ਵਾ ਤੇ ਉਹ ਫਿਰ ਪੋਸੀਬਲ ਨਹੀਂ ਹੋ ਪਾਇਆ, ਫਿਰ ਇੱਦਾਂ late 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 ਹੁੰਦਾ ਗਿਆ। ਮੈਂ ਹੁਣ ਆਹ ਵਾਲਾ ਫੋਨ ਆ ਨਾ, ਇਹਦੇ ਤੋਂ ਹੋਟਸਪੋਟ ਲਈ ਆ ਦੂਜੇ ਵਾਲੇ। ਕਨੈਕਟ ਹੀ ਨਹੀਂ ਕਰਨ ਡਿਆ ਨਾ।
Eighty eight five K B.
ਹਾਂ, ਹੁਣ ਆਇਆ, ਹੁਣ ਆਇਆ ਵਾ ਨਾ, ਚੱਲਣ ਡਿਆ ਹੁਣ।
ਆ ਐਮ ਬੀ ਤੁਹਾਡੇ ਵੱਲ ਜਾਣ ਡਿਆ।
ਹੂੰ।
ਮੈਂ ਮੇਰੀ ਵੀਡੀਓ ਆਉਣ ਡਈ ਹੈ ਤੁਹਾਨੂੰ, ਸ਼ੋਅ ਹੋਣ ਡਿਆ ਲਾਈਵ ਕਿ ਨਹੀਂ ਹੋਣ ਡਿਆ, ਮੈਨੂੰ ਦੱਸਿਓ ਪਲੀਜ਼ ਕਮੈਂਟ ਕਰਕੇ। ਮੇਰਾ ਦਿਲ ਕਰਦਾ ਵਾ ਕਿ ਮੈਂ ਲਾਈਵ ਆਵਾਂ, ਪਰ ਨੈਟਵਰਕ ਨਹੀਂ ਸਾਥ ਦਿੰਦਾ। ਹੁਣ ਮੈਂ ਕੰਮ ਕਰਕੇ ਮੈਂ ਫਟਾਫਟ ਆਈ, ਮੈਂ ਕਿਹਾ ਚਲੋ ਲਾਈਵ ਆਉਣੀ ਆ, ਤੇ ਫੇਰ ਨੈਟ ਜ਼ਰੂਰ ਕਰਿਓ।
ਗੇਮਿੰਗ ਨਵ ਗੇਮਿੰਗ ਗੇਮਿੰਗ।
ਨਵ ਗੇਮਿੰਗ, ਲਾਈਕ ਕਰ ਦਿਓ ਪਲੀਜ਼। ਜੇ ਤੁਸੀਂ ਪਹਿਲੀ ਵਾਰ ਆਏ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।